ਖੰਘ ਦਾ ਕਹਿੰਦੇ, ਖੰਘ ਦਾ ਬਣੋਟੀ ਖੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੀ ਸਾਡੇ ਘਰੇ ਆਏ ਨੇ ਮਾਮਾ ਜੀ ਦੇ ਬੇਟਾ ਤੇ ਉਹਨਾਂ ਦੀ ਨੂੰਹ। ਚਲੋ ਜੀ ਮਿਲਦੇ ਆ, ਉਹ ਵੀ ਹਰਪਾਲਪੁਰ ਵਿਆਹ ਦੇ ਵਿੱਚ ਆਏ ਹੋਏ ਸੀਗੇ। ਹਾਂਜੀ, ਭਰਜਾਈਆਂ ਨੂੰ ਲਿਆਏ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਏ ਵਿਆਹ ਵਧੀਆ। ਵਾਹਿਗੁਰੂ ਜੀ ਕਾ ਖਾਲਸਾ ਪੁੱਤ, ਵਾਹਿਗੁਰੂ ਜੀ ਕੀ ਫਤਿਹ। ਆਜੋ ਜੀ ਆਜੋ, ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ ਸੰਗਤੋ, ਵਾਹਿਗੁਰੂ ਜੀ ਕੀ ਫਤਿਹ। ਜਾਏ ਵਿਆਹ ਵਧੀਆ ਰਿਹਾ।
ਲੱਡੂ ਲੱਡੂ ਕੱਲੇ ਕੱਲੇ ਖਾਂਦੇ ਫਿਰ ਰਹੇ ਆ।
ਮਰਜ਼ੀ ਖਾਓ, ਲੱਡੂ ਫੇਰ ਚੱਕ
ਮਾਰੀ ਭੈਣਾਂ ਨੇ ਖਾਏ ਤੇ ਮਾਨੇ ਖਾਏ।
ਮੈਂ ਕਿਹਾ ਦੀਦੀ ਹੁਣ ਕਿਤੇ ਗਏ ਵੇ?
ਨਹੀਂ, ਬਸ ਮਾਰ।
ਉਹੀ ਬੀਪੀ ਕੀ ਪ੍ਰੋਬਲਮ।
ਸੱਚ ਵਧਾਈਆਂ ਸਾਨੂੰ ਗੁੜੀਆ।
ਹਾਂ, ਤੁਸੀਂ ਵਧੋ, ਪਰਮਾਤਮਾ ਤੁਹਾਨੂੰ ਵੀ ਵਧਾ। ਪਤਾ ਕਿਆ, ਹਾਂਜੀ, ਬਾਬਾ ਜੀ ਦੀ ਕਿਰਪਾ।
ਡਬਲ ਡਬਲ ਹੋਈਆਂ ਵਾ।
ਬੱਚੇ ਠੀਕ ਹੈ? ਉਹ ਨਹੀਂ ਆਏ ਵਿਆਹ 'ਚ? ਪੇਪਰ ਨਿਬੜ ਗਏ ਕਿ ਹੋ ਰਹੇ ਨੇ? ਅੱਛਾ ਅੱਛਾ ਜੀ, ਹੁਣ ਵੀ ਇੰਟਰਵਿਊ ਕਰਾ ਦਾਂਗੇ ਨਾ ਫਿਰ ਆਪਾਂ ਪਲੱਸ ਟੂ ਤੋਂ ਬਾਅਦ, ਹੈ ਕਿ ਨਹੀਂ? ਕੁੜੀਆਂ ਚਿੜੀਆਂ ਇਕੱਠੀਆਂ ਹੋ ਜਾਏਗੀਆਂ, ਹੈ ਕਿ ਨਾ? ਹਾਂ, ਮਨੀ ਮਨੀ ਤੇ ਮਨ ਦੋਨੋਂ ਇਕੱਠੇ ਹੋ ਜਾਏਗੇ। ਆਪਣੀ ਕਹਿੰਦਾ ਮਨਪ੍ਰੀਤ ਹੈ, ਆਪਣੀ ਬੇਟੀ ਦਾ? ਅੱਛਾ, ਹਰਮਨਪ੍ਰੀਤ। ਲੈ ਮੈਨੂੰ ਨਹੀਂ ਪਤਾ ਹਰਮਨਪ੍ਰੀਤ ਹੈ, ਆਪਾਂ ਤਾਂ ਕੱਲੀ ਮਨੀ ਮਨੀ ਕਹੀਦਾ ਹੈ ਨਾ। ਉਸਕਾ ਨਾਮ ਤਾਂ ਕਿੰਨਾ ਵਧੀਆ ਹੈ ਨਾ, ਪੂਰੀ ਬੜਾ। ਆਪਣੇ ਚਲ ਹੈ ਛੋਟਾ ਨਹੀਂ, ਛੋਟਾ ਆਪਣਾ ਤਾਂ।
ਬਸ ਚੌਮਾ।
ਦੇਖ ਲੈ। ਹੋ ਠੀਕ ਹੈ ਸਾਰਾ ਪਰਿਵਾਰ ਆਪਣੇ ਘਰੇ? ਚਲੋ ਵਧੀਆ। ਜਾਏ ਵਿਆਹ ਹੈ। ਉਹ ਦੀਦੀ ਵੀ ਆਏ ਸੀਗੇ, ਹੁਣੇ ਆ ਕੇ ਗਏ ਨੇ ਦੀਦੀ ਪਟਿਆਲੇ ਵਾਲੇ, ਅਵਤਾਰ ਵੀਰ ਜੀ। ਹਾਂਜੀ ਹਾਂ, ਤੁਸੀਂ ਮੰਡਿਆਣੇ ਚਲੇ ਗਏ ਸੀਗੇ?
ਅਸੀਂ ਉੱਥੇ ਜਤਿੰਦਰ ਕੋਲ।
ਅੱਛਾ ਜੀ, ਉਹ ਮੈਂ ਕਿਹਾ ਸ਼ਾਇਦ ਮੰਡਿਆਣੇ ਗਏ ਹੋਣੇ। ਮੈਂ ਕਿਹਾ ਅੱਛਾ ਜੀ, ਦੱਸ ਮਿਲੇ ਵੀ ਨਹੀਂ ਹੈਗੇ।
ਪੰਖ ਰਹੀ ਹੈ।
ਚਲੋ ਇੰਦਰਜੀਤ ਬੇਟਾ, ਹੋ ਠੀਕ ਹੈ ਸਿਹਤ ਤਾਂ? ਕੀ ਕਰ ਰਿਹਾ ਮੇਰਾ ਪੁੱਤ? ਅੱਛਾ ਚਲੋ ਵਧੀਆ। ਬਾਬਾ ਜੀ ਨੇ ਕੁਝ ਨਾ ਕੁਝ ਤਾਂ ਸੋਚਿਆ ਬਾਈ ਹੈ, ਹੈ ਕਿ ਨਹੀਂ? ਜੋ ਵੀ ਬਾਬਾ ਜੀ ਕਰਨਗੇ ਵਧੀਆ ਹੀ ਕਰਨਗੇ, ਉਹ ਸਾਰੇ ਬੱਚਿਆਂ ਲਈ ਸੋਚ ਕੇ ਰੱਖਦੇ ਨੇ। ਹੁਣ ਤਾਂ ਮੇਰਾ ਪੁੱਤ ਰਹਿਣਾ ਹੀ ਨਹੀਂ, ਪਰ ਛੋਟਾ ਹੁੰਦਾ ਹੈ ਨਾ, ਰਹਿਣਾ ਹੀ ਕਰਦਾ, ਕਿੰਨਾ ਦਿਲ ਲੱਗੇ ਕਰਦਾ ਤਾਂ ਹੈ ਨਾ ਇੰਦਰਜੀਤ ਜਦ ਰਹਿਣਾ ਹੀ ਕਰਦਾ ਤਾਂ। ਮੰਮੀ ਤੇ ਮੰਮੀ ਦੀ ਭਤੀਜ ਨੂੰ ਗੱਲਾਂ ਕਰ ਰਹੇ ਨੇ ਜੀ, ਕਾਫੀ ਟਾਈਮ ਬਾਅਦ ਮਿਲੇ ਨੇ।
ਖੰਗ ਤਾਂ ਕਹਿੰਦੇ, ਖੰਗ ਤਾਂ ਬਣੋਟੀ ਖੰਗ। ਵਾਹਿਗੁਰੂ ਜੀ ਕਾ ਖਾਲਸਾ, ਮੈਂ ਹੇਠ ਹੀ ਚਲਾ। ਵਾਹਿਗੁਰੂ ਜੀ ਕੀ ਫਤਿਹ। ਰਹਿੰਦਾ ਪੁੱਤ ਤੂੰ ਤਾਂ।
ਮਾਰੀਏ ਵੀ ਕਿਹੜਾ ਆ ਜਿਓ।
ਹਾਂ, ਉਹ ਤਾਂ ਆਏਂਗੇ। ਦੀਦੀ ਅੰਦਰ ਹੈ ਵਾਲੇ। ਹਾਂ, ਦੀਦੀ ਭੂਆ ਨਾਲ ਗੱਲਾਂ ਕਰ ਰਹੇ ਨੇ, ਕਾਫੀ ਟਾਈਮ ਬਾਅਦ ਆਏ ਨੇ, ਹੈ ਕਿ ਨਹੀਂ? ਪਤਾ ਕਿਆ, ਟਾਈਮ ਹੀ ਥੋੜਾ ਰਹਿ ਗਿਆ, ਇੱਕਦਮ ਹਨੇਰਾ ਹੋ ਗਿਆ। ਹਾਂਜੀ, ਆਏਂਗੇ ਮਾਮਾ। ਕਿਸ ਤਰ੍ਹਾਂ ਰੋਸ਼ਨੀ ਪੈ ਰਹੀ ਹੈ ਸਾਹਮਣੇ ਤੇ ਲਾਈਟ। ਹੋਰ ਸੁਣਾ ਭਾਈ, ਵਧੀਆ?
ਆਇਓ ਤੁਸੀਂ ਵੀ।
ਹਾਂਜੀ ਹਾਂ, ਜ਼ਰੂਰ ਆਵਾਂਗੇ। ਹੂੰ ਹਾਂਜੀ ਹਾਂ। ਦੀਦੀ ਉੱਪਰ ਰਹਿ ਗਏ, ਮਿਲੇ ਦੀਦੀ ਕਿਆ? ਹਾਂ, ਮਿਲ ਲਿਆਂਦੇ ਉਤਰੇ ਜਿਹੜਾ ਨੇ ਬੀਪੀ ਲੋ ਕਰਕੇ। ਹਾਂ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜੀ।
ਹਾਂਜੀ ਹਾਂ, ਜ਼ਰੂਰ। ਹਾਂ, ਦੋਨਾਂ ਕੀ ਕਰਤੀ। ਰਹਿੰਦੇ ਤਾਂ ਜ਼ਿਆਦਾ ਵਧੀਆ ਲੱਗਦਾ, ਰੌਣਕਾਂ ਲੱਗ ਰਹੀ ਸੀਗੀਆਂ, ਉਹੀ ਤਾਂ ਰਹਿ ਜਾਂਦੇ ਵਧੀਆ, ਹੋਰ ਗੱਲਾਂ ਕਰ ਲੈਂਦੇ ਆਪਾਂ, ਹੈ ਕਿ ਨਹੀਂ? ਹਾਂਜੀ ਹਾਂ, ਜ਼ਰੂਰ। ਠੀਕ ਹੈ, ਠੀਕ ਹੈ।
ਲੈਟਰ ਲੈਟਰ ਵਾਲਾ ਦੇਖ ਪੜ ਲੈ, ਠੀਕ ਪੜਨਾ ਬਸ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਦੋ ਬਾਈ।
ਰੌਣਕਾਂ ਲੱਗ ਗਈਆਂ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਾਂਗੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।